ਬਸ ਆਏ ਉਧਰੋਂ ਜਾਪਾ ਆ ਗਿਆ ਜਦੋਂ ਕਮਰੇ ਦਾ ਟਾਈਮ ਆਇਆ।
ਹੂੰ।
ਤੇ ਉਦੋਂ ਬਾਅਦ 'ਚ ਫਿਰ ਇੱਧਰ ਨੂੰ ਟਾਈਮ ਹੀ ਨਹੀਂ ਹੋਇਆਗਾ। ਹੁਣ ਇਰਾਦਾ ਸੀਗਾ ਪਾਉਣ ਦਾ, ਉਦੋਂ ਪਹਿਲਾਂ ਡਿੱਗ ਇਹ ਤਾਂ ਕੋਈ ਦਸ ਦਿਨ ਠਹਿਰ ਕੇ ਪਾ ਲਾਂਗੇ।
ਹੂੰ।
ਤੇ ਉਦੋਂ ਬਾਅਦ 'ਚੋਂ ਫਿਰ ਡਿੱਗ ਹੀ ਪਿਆ, ਉਦੋਂ ਬਾਅਦ 'ਚ ਪਾਇਆ ਨਹੀਂ ਗਿਆ। ਕਿਉਂਕਿ ਉਹ ਪਿਛਲੀ ਨੀਂਹ ਬਹਿ ਗਈ ਸਾਰੀ, ਤੇ ਪਿਛਲੀ ਨੀਂਹ ਕਰਕੇ ਫਿਰ ਸਾਰਾ ਇੱਕੇ ਵਾਰੀ ਆ ਗਿਆ।
ਹੂੰ। ਹੂੰ।
ਜਿਹੜਾ ਸਮਾਨ ਸੀਗਾ ਸਾਰਾ ਭੰਨਿਆ ਗਿਆ ਵਿੱਚ।
ਹੂੰ। ਅੱਛਾ, ਤੁਹਾਡੀ ਪਤਨੀ?
ਉਹ ਆਦੇ ਪੇਕੇ।
ਅੱਛਾ।
ਉਹ ਫਿਰ ਕਮਰਾ ਡਿੱਗਣ ਦੇ ਕਰਕੇ ਉਹਨੂੰ ਉੱਥੇ ਭੇਜਤਾ ਜੀ।
ਹੂੰ। ਅੱਛਾ, ਵੀ ਤੁਹਾਨੂੰ ਲੱਗਦਾ ਵੀ ਬੱਚਾ ਵੀ ਫਿਰ ਰਹਿਣਾ ਕਰਨਾ ਔਖਾ ਹੋ ਜਾਂਦਾ ਨਾ।
ਹਾਂਜੀ।
ਜਦੋਂ ਕੋਈ ਵੋਟਾਂ ਵੋਟਾਂ ਮੰਗਣ ਆਉਂਦਾ ਹੈਗਾ, ਉਹਨੂੰ ਨਹੀਂ ਪੁੱਛਿਆ ਗਾ, ਉਹਨੂੰ ਨਹੀਂ ਕਿਹਾ ਗਾ ਯਾਰ ਵੀ ਬਾਈ ਮੇਰਾ ਮਕਾਨ ਆ ਜਿਹੜਾ ਡਿੱਗਣ ਵਾਲਾ, ਪਹਿਲਾਂ ਤੋਂ ਹੀ ਪਤਾ ਹੁੰਦਾ ਆਪਾਂ ਨੂੰ ਵੀ ਇੱਕ ਪ- ਪਵਾ ਦਿਓ?
ਦਿਖਾਇਆ ਸੀਗਾ ਜੀ, ਮੈਂਬਰ ਨੂੰ ਦਿਖਾਇਆ ਸੀਗਾ।
ਹੂੰ।
ਉਹ ਕਹਿੰਦੇ ਕੋਈ ਨਹੀਂ, ਕਹਿੰਦੇ ਕਰਾਂਗੇ। ਤੇ ਉਦੋਂ ਬਾਅਦ 'ਚ ਮੈਂ ਪੁੱਛਿਆ ਦੱਸਿਆ ਹੀ ਨਹੀਂ।
ਹੂੰ। ਤੁਹਾਡੀ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਬਦਲਾਅ ਆਇਆ ਦਿਸਦਾ ਹੈਗਾ ਇਸ ਨਵੀਂ ਸਰਕਾਰ ਬਣਨ ਦੇ ਨਾਲ ਤੇਰੀ ਜ਼ਿੰਦਗੀ ਬਦਲ ਗਈ ਹੋਵੇ?
ਨਾ ਜੀ, ਕੋਈ ਜ਼ਿੰਦਗੀ ਨਹੀਂ ਬਦਲੀ, ਕੋਈ ਬਦਲਾਅ ਨਹੀਂ ਦਿਸਿਆ ਮੈਨੂੰ ਤਾਂ।
ਹੂੰ। ਕਿਵੇਂ ਲੱਗਦਾ ਹੈਗਾ ਪਹਿਲਾਂ ਵਾਲੀਆਂ ਸਰਕਾਰਾਂ ਦੇ ਮੁਕਾਬਲੇ ਇਹ ਚੰਗੀ ਲੱਗੀ ਜਾਂ ਮਾੜੀ ਲੱਗੀ ਇਹ ਵੀ?
ਇਹ ਤਾਂ ਮਾੜੀ ਲੱਗੀ ਆ ਜੀ, ਪਹਿਲਾਂ ਵਾਲੇ ਸਹੀ ਸੀਗੇ।
ਇਸ ਵੀਡੀਓ ਦੇ ਥਰੂ ਕਿਸੇ ਨੂੰ ਹੈਲਪ ਦੇ ਲਈ ਕਹਿਣਾ ਚਾਹੋਗੇ ਜਾਂ ਆਪਦੇ ਆਪ ਹੀ ਤੁਹਾਨੂੰ ਲੱਗਦਾ ਹੈਗਾ ਵੀ ਕਿਤੇ ਨਾ ਕਿਤੇ ਕੋਈ ਗੱਲ ਨਹੀਂ, ਆਪਦੇ ਦਮ ਖਮ ਤੇ ਖੜਾ ਕਰ ਲਾਂਗੇ ਮਕਾਨ?
ਇਰਾਦਾ ਤਾਂ ਹੀ ਹੈ ਜੀ ਆਪਦੇ ਦਮ 'ਤੇ ਹੀ।
ਪੰਜਾਬ ਜਿੱਥੇ ਇਸ ਟਾਈਮ ਆ ਜਿਹੜਾ ਉਹ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਕਾਫੀ ਸਾਰੇ ਪਿੰਡ ਆ ਜਿਹੜੇ ਉਹ ਹੜ੍ਹਾਂ ਦੀ ਲਪੇਟ ਦੇ ਵਿੱਚ ਆ। ਬਹੁਤ ਸਾਰੀਆਂ ਖਬਰਾਂ, ਸਟੋਰੀਆਂ ਜਿਹੜੀਆਂ ਉਹ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਤੇ ਮੀਡੀਆ ਪਲੇਟਫਾਰਮ ਤੋਂ ਤੁਹਾਡੇ ਸਾਹਮਣੇ ਆ ਹੀ ਰਹੀਆਂ ਹੋਣੀਆਂ, ਪਰ ਇਸ ਸਮੇਂ ਦੇ ਦੌਰਾਨ ਕਾਫੀ ਸਾਰੀਆਂ ਕਹਾਣੀਆਂ ਜਿਹੜੀਆਂ ਉਹ ਦਬ ਰਹੀਆਂ ਹੈਗੀਆਂ ਤੇ ਸਾਡੀ ਕੋਸ਼ਿਸ਼ ਉਹ ਹੁੰਦੀ ਆ ਕਿ ਕਿਤੇ ਨਾ ਕਿਤੇ ਜਿਹੜੀਆਂ ਦਬ ਰਹੀਆਂ, ਜਿਹੜੀਆਂ ਗੱਲਾਂ ਤੋਂ ਕਿਤੇ ਨਾ ਕਿਤੇ ਮੀਡੀਆ ਪਿੱਛਾ ਕਰੀ ਖੜਾ ਹੈਗਾ, ਉਹ ਖਬਰਾਂ ਜਿਹੜੀਆਂ ਉਹ ਤੁਹਾਡੇ ਸਾਹਮਣੇ ਆਉਣ ਤੇ ਉਹ ਸਟੋਰੀਆਂ ਜਿਹੜੀਆਂ ਤੁਹਾਡੇ ਸਾਹਮਣੇ ਆਉਣ। ਪਿਛਲੇ ਦਿਨੀ ਵੀ ਕੁਝ ਕੁ ਵੀਡੀਓਜ਼ ਆ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ ਕਿ ਇਹਨਾਂ ਦਿਨਾਂ ਦੇ ਦੌਰਾਨ ਆ ਜਿਹੜਾ ਉਹ ਸਿਰਫ ਸਿਰਫ ਹੜ੍ਹਾਂ ਦੇ ਦੌਰਾਨ ਹੀ ਨਹੀਂਗਾ, ਸਿਰਫ ਫਸਲਬਾੜੀ ਹੀ ਖਰਾਬ ਨਹੀਂ ਹੋ ਰਹੀਗੀ, ਸਗੋਂ ਵੱਡੇ ਪੱਧਰ ਦੇ ਉੱਤੇ ਜਿੱਧਰ ਹੜ੍ਹ ਨਹੀਂ ਵੀ ਆਏਗੇ, ਪੰਜਾਬ ਦਾ ਵੱਡਾ ਤਬਕਾ ਬਿਨਾਂ ਹੜ੍ਹਾਂ ਤੋਂ, ਪਰ ਇਸ ਸਮੇਂ ਦੇ ਦੌਰਾਨ ਜੋ ਬਾਰਿਸ਼ਾਂ ਹੋ ਰਹੀਆਂ ਹੈਗੀਆਂ, ਉਹ ਬਾਰਿਸ਼ਾਂ ਦੀ ਵਜ੍ਹਾ ਕਰਕੇ ਮਜ਼ਦੂਰ ਤਬਕਾ ਜਿਹੜਾ ਉਹ ਪ੍ਰਭਾਵਿਤ ਹੋ ਰਿਹਾ ਹੈਗਾ। ਤੇ ਬਹੁਤ ਸਾਰੇ ਮਜ਼ਦੂਰ ਤਬਕਾ ਜਿਹੜਾ ਉਹ ਤੁਹਾਨੂੰ ਦੱਸਦੀ ਹੈ ਕਿ ਉਸ ਦੇ ਸਿਰ ਤੋਂ ਆ ਜਿਹੜੀ ਇਹਨਾਂ ਬਾਰਿਸ਼ਾਂ ਨੇ ਛੱਤ ਵੀ ਚੱਕ ਲਈ। ਇਸ ਬਾਰਿਸ਼ ਦੇ ਹਰੇਕ ਬੰਦੇ ਵਾਸਤੇ ਵੱਖਰੇ ਵੱਖਰੇ ਮਾਇਨੇ ਹੋ ਸਕਦੇ ਆ। ਹਰੇਕ ਬੰਦੇ ਨੂੰ ਇਹ ਲੱਗਦਾ ਹੋਊਗਾ ਕਿ ਇਹ ਬਾਰਿਸ਼ ਆ ਗਈ, ਕੋਈ ਚਾਹ ਪਕੌੜਿਆਂ ਦਾ ਟਾਈਮ ਬਣ ਗਿਆ, ਪਰ ਕਿਸੇ ਵਾਸਤੇ ਆਫਤ ਬਣ ਜਾਂਦੀ ਆ। ਤੇ ਅੱਜ ਜਿਸ ਘਰੇ ਖੜੇ ਹੋਏ ਆ, ਅਕਸਰ ਅਜਿਹੇ ਘਰਾਂ ਦੀਆਂ ਕਹਾਣੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਜਿਹੜੇ ਘਰ ਜਿਹੜੇ ਆ ਸਿਰਫ ਸਿਰਫ ਦੋ ਜਾਂ ਤਿੰਨ ਮਰਲਿਆਂ ਦੇ ਵਿੱਚ ਹੁੰਦੇ ਤੇ ਇੱਕ ਹੀ ਕੋਠਾ ਹੁੰਦਾ, ਉਹੀ ਆ ਜਿਹੜਾ ਰਸੋਈ ਹੁੰਦੀ ਆ, ਉਹੀ ਕਿਚਨ ਹੁੰਦਾ ਹੈਗਾ, ਉਹੀ ਸਾਰਾ ਕੁਝ ਹੁੰਦਾ ਹੈਗਾ। ਪਰ ਤੁਹਾਨੂੰ ਦੱਸ ਦਈਏ ਕਿ ਆਜ਼ਾਦੀ ਦੇ ਇੰਨੇ ਸਾਲਾਂ ਦੇ ਬਾਅਦ ਵੀ ਆ ਜਿਹੜਾ ਉਹ ਸਾਡੇ ਮਜ਼ਦੂਰ ਕਿਰਤੀ ਤਬਕੇ ਦੀ ਜ਼ਿੰਦਗੀ ਹੈ ਜਿਹੜੀ ਉਹ ਬਦਲੀ ਨਹੀਂ ਗੀ। ਤੇ ਅੱਜ ਇਸ ਟਾਈਮ ਅਸੀਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਖਾਰਾ ਖੜੇ ਹੋਏ ਆ ਤੇ ਇੱਥੇ ਇੱਕ ਮਜ਼ਦੂਰ ਕਿਰਤ ਕਰਨ ਵਾਲਾ ਤੇ ਉਸ ਦਾ ਘਰ ਆ ਜਿਹੜਾ ਉਹ ਢਹਿ ਢੇਰੀ ਹੋ ਚੁੱਕਿਆ ਹੈਗਾ। ਆਪਾਂ ਬਾਈ ਦੇ ਨਾਲ ਗੱਲਬਾਤ ਕਰਾਂਗੇ। ਹਾਂ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਨਾਮ ਆ ਜੀ ਤੁਹਾਡਾ?
ਬਲਜਿੰਦਰ ਸਿੰਘ।
ਜੀ। ਅੱਛਾ ਬਾਈ ਜੀ, ਇਹ ਦੱਸਿਓ ਕਿ ਤੁਸੀਂ ਇਸ ਟਾਈਮ ਆ ਜਿਹੜਾ ਕਿੰਨੀ ਜਗ੍ਹਾ ਦੇ ਵਿੱਚ ਰਹਿ ਰਹੇ ਹੋਗੇ?
ਇਹ ਹੋਣਗੇ ਬਈ ਤਿੰਨ ਕੁ ਮਰਲੇ।
ਅੱਛਾ, ਤਿੰਨ ਮਰਲੇ। ਅੱਛਾ, ਅ, ਜਦੋਂ ਇਹ ਤੁਹਾਡਾ ਮਕਾਨ ਢਹਿਆ ਹੈਗਾ, ਅ, ਕੀ ਕਾਰਨ ਹੈਗਾ ਕਿ ਇਹ ਮਕਾਨ ਢਹਿ ਗਿਆ?
ਹੂੰ।
ਅ, ਪਹਿਲਾਂ ਤੋਂ ਕੋਈ ਮੁਰੰਮਤ ਵਗੈਰਾ ਨਹੀਂ ਕਰਵਾਈ ਸੀ ਇਹਦੀ ਛੱਤ ਦੀ?
ਨਹੀਂ ਕਰਵਾਈ ਸੀ।
ਅੱਛਾ, ਕੀ ਕਾਰਨ ਰਿਹਾ ਹੈਗਾ ਮੁਰੰਮਤ ਨਹੀਂ ਕਰਾਈ ਗਈ?
ਬਸ ਆਏ ਉਧਰੋਂ ਜਾਪਾ ਆ ਗਿਆ ਜਦੋਂ ਕਮਰੇ ਦਾ ਟਾਈਮ ਆਇਆ।
ਹੂੰ।
ਤੇ ਉਦੋਂ ਬਾਅਦ 'ਚ ਫਿਰ ਇੱਧਰ ਨੂੰ ਟਾਈਮ ਹੀ ਨਹੀਂ ਹੋਇਆ ਗਾ। ਹੁਣ ਇਰਾਦਾ ਸੀਗਾ ਪਾਉਣ ਦਾ, ਉਦੋਂ ਪਹਿਲਾਂ ਡਿੱਗ ਪਿਆ।
ਹੂੰ ਜੀ।
ਇਹ ਤਾਂ ਕਿਹਾ ਕੋਈ ਦਸ ਦਿਨ ਠਹਿਰ ਕੇ ਇਹ ਪਾ ਲਾਂਗੇ।
ਹੂੰ
ਤੇ ਉਦੋਂ ਬਾਅਦ 'ਚੋਂ ਫਿਰ ਡਿੱਗ ਹੀ ਪਿਆ, ਉਦੋਂ ਬਾਅਦ 'ਚ ਪਾਇਆ ਨਹੀਂ ਗਿਆ।
ਜੀ। ਜਾਪੇ ਤੇ ਕਿੰਨੇ ਕੁ ਪੈਸੇ ਲੱਗ ਗਏ? ਲੜਕਾ ਹੋਇਆ ਜਾਂ ਲੜਕੀ ਹੋਈ?
ਲੜਕਾ।
ਅੱਛਾ, ਕਿੰਨੇ ਪੈਸੇ ਲੱਗ ਗਏ ਸੀ?
ਲੱਗ ਗਿਆ ਪੈਂਤੀ ਚਾਲੀ ਹਜ਼ਾਰ ਨੂੰ ਵੀ।
ਅੱਛਾ, ਪ੍ਰਾਈਵੇਟ ਕਰਵਾਇਆ ਸੀ?
ਨਹੀਂ ਨਹੀਂ, ਕਰਵਾਇਆ ਸਰਕਾਰੀ ਆ, ਮਤਲਬ ਕਿ ਬਾਹਰੋਂ ਦਵਾਈਆਂ ਆਈਆਂ ਸਾਰੀਆਂ, ਵੱਡਾ ਆਪਰੇਸ਼ਨ ਆ।
ਅੱਛਾ, ਵੱਡਾ ਆਪਰੇਸ਼ਨ ਸੀ।
ਹੂੰ।
ਅੱਛਾ, ਤੇ ਇਸ ਕਰਕੇ ਫਿਰ ਉਹ ਲੋਟ ਨਹੀਂ ਹੋਇਆ ਹੈਗਾ ਕੰਮ ਹੈ?
ਲੋਟ ਨਹੀਂ ਆਇਆ।
ਅੱਛਾ, ਇਹ ਅ, ਟੈਲ ਬੱਤੇ ਦੇ ਛੱਤ ਸੀਗੀ, ਅ, ਇਹ ਕੋਈ ਅੰਦਰ ਤਾਂ ਨਹੀਂ ਸੀਗਾ ਜਦੋਂ ਅ, ਇਹ ਹਾਦਸਾ ਹੋਇਆ?
ਇਹ ਛੋਟਾ ਭਰਾ ਸੀਗਾ ਜੀ ਅੰਦਰ ਇਹਦੇ।
ਅੱਛਾ।
ਉਹ ਮਤਲਬ ਕਿ ਇਕੱਲਾ ਬਾਥਰੂਮ ਕਰਨ ਨਿਕਲਿਆ, ਜਦੋਂ ਵਾਪਸੀ ਅੰਦਰ ਆਉਣ ਲੱਗਾ ਉਦੋਂ ਇੱਟ ਡਿੱਗੀ ਪਹਿਲਾਂ।
ਹਾਂ। ਹੂੰ। ਅੱਛਾ।
ਫਿਰ ਜਦੋਂ ਨੇ ਅੰਦਰ ਧੌਣ ਕਰਕੇ ਵੇਖਣ ਲੱਗਿਆ, ਫਿਰ ਸਾਰੀ ਛੱਤ ਹੀ ਚੱਲ ਪਈ।
ਇੱਕੇ ਦਮ ਹੀ ਡਿੱਗ ਪਈ ਜਾਂ ਹੌਲੀ ਹੌਲੀ ਕਰਕੇ?
ਇੱਕੇ ਦਮ ਹੀ ਡਿੱਗੀ ਹੈ ਜੀ।
ਅੱਛਾ।
ਕਿਉਂਕਿ ਉਹ ਪਿਛਲੀ ਨੀਂਹ ਬਹਿ ਗਈ ਸਾਰੀ।
ਹੂੰ।
ਤੇ ਪਿਛਲੀ ਨੀਂਹ ਕਰਕੇ ਫਿਰ ਸਾਰਾ ਇੱਕੇ ਵਾਰੀ ਆ ਗਿਆ।
ਹੂੰ।
ਜਿਹੜਾ ਸਮਾਨ ਸੀਗਾ ਸਾਰਾ ਭੰਨਿਆ ਗਿਆ ਵਿੱਚ।
ਹੂੰ। ਅੱਛਾ, ਕਰਦੇ ਕੀ ਹੋ ਤੁਸੀਂ ਆਮ ਤੌਰ ਤੇ?
ਦਿਹਾੜੀ ਕਰਦੇ ਜੀ।
ਅੱਛਾ, ਕਿੰਨੀ ਕੁ ਦਿਹਾੜੀ ਮਿਲ ਜਾਂਦੀ ਹੁਣ?
ਦਿਹਾੜੀ ਆਹੀ ਕੋਈ ਪੰਜ ਸੌ ਬਸ, ਇੱਥੇ ਹੀ ਮਿਲਦੀ।
ਅੱਛਾ, ਇੰਨ- ਇੰਨੀ ਕੁ ਮਿਲਦੀ ਹੈ, ਪੰਜ ਛੇ ਸੌ ਰੁਪਏ?
ਹਾਂ, ਪੰਜ ਸੌ ਹੀ ਦਿੰਦੇ, ਛੇ ਸੌ ਨਹੀਂ ਦਿੰਦਾ ਅੱਜ ਕੱਲ੍ਹ ਕੋਈ।
ਅੱਛਾ, ਗੁਜ਼ਾਰਾ ਹੋ ਜਾਂਦਾ ਪੰਜ ਸੌ ਦਿਹਾੜੀ ਦੇ ਨਾਲ?
ਕਰਨਾ ਪੈਂਦਾ ਜੀ ਫਿਰ।
ਹੂੰ ਜੀ। ਅੱਛਾ, ਇਹ ਦੱਸਿਓ ਬਈ, ਅ, ਮਕਾਨ ਆ ਜਿਹੜਾ ਇਹ ਤੁਹਾਡੇ ਕੋਲ ਇੱਕ ਹੀ ਕਮਰਾ ਹੈਗਾ, ਇਹ ਤੁਸੀਂ ਪਾਇਆ ਜਾਂ ਤੁਹਾਡੇ ਮਾਂ ਪਿਓ ਨੇ ਪਾ ਕੇ ਦਿੱਤਾ ਸੀ?
ਇਹ ਤਾਂ ਜਦੋਂ ਮਕਾਨ ਲਿਆ ਸੀਗਾ ਸਾਰਾ, ਇਹ ਵਿੱਚ ਹੀ ਸੀਗਾ ਸਾਡਾ।
ਹੂੰ। ਅੱਛਾ।
ਪਾਇਆ ਪਵਾਇਆ ਲਿਆ ਸੀਗਾ ਵਿੱਚ।
ਅੱਛਾ, ਕਿਸੇ ਤੋਂ ਲਿਆ ਸੀਗਾ?
ਹਾਂ।
ਅੱਛਾ, ਤੇ ਮੰਮੀ ਡੈਡੀ ਤੁਹਾਡੇ ਕੀ ਕਰਦੇ ਹਨ?
ਮੰਮੀ ਡੈਡੀ ਦਾ ਦਿਹਾੜੀ ਜਾਂਦਾ ਗਾ।
ਹੂੰ।
ਤੇ ਮੰਮੀ ਉੱਥੇ ਨਾਨਕੇ ਰਹਿੰਦੀ, ਉਹ ਤੋਂ ਗੁੱਸੇ ਹੋ ਕੇ ਗਏ।
ਅੱਛਾ, ਠੀਕ ਹੈ। ਅੱਛਾ, ਤੁਹਾਡੀ ਪਤਨੀ?
ਉਹ ਆਦੇ ਪੇਕੇ ਆ ਜੀ।
ਅੱਛਾ।
ਉਹ ਫਿਰ ਕਮਰਾ ਡਿੱਗਣ ਦੇ ਕਰਕੇ ਉਹਨੂੰ ਉੱਥੇ ਭੇਜਤਾ ਜੀ।
ਹੂੰ। ਅੱਛਾ, ਵੀ ਤੁਹਾਨੂੰ ਲੱਗਦਾ ਵੀ ਬੱਚਾ ਵੀ ਫਿਰ ਉਹ ਰਹਿਣਾ ਕਰਨਾ ਔਖਾ ਹੋ ਜਾਂਦਾ ਨਾ?
ਹਾਂਜੀ।
ਠੀਕ ਹੈ। ਅੱਛਾ ਬਾਈ ਜੀ, ਅ, ਇੱਕ ਰਾਹਤ ਫੰਡ ਮਿਲਦਾ ਹੈਗਾ ਡੀਸੀ ਸਾਹਿਬ ਤੋਂ, ਐਸਡੀਐਮ ਦੇ ਫਾਈਲ ਲਾ ਕੇ, ਉਹ ਪਾਇਆ ਭਰਿਆ ਹੈਗਾ ਤੁਸੀਂ?
ਹਾਂ, ਭਰਿਆ।
ਅੱਛਾ, ਉਮੀਦ ਹੈਗੀ ਆਉਣ ਦੀ?
ਉਮੀਦ ਤਾਂ ਹੈਗੀ ਆ ਜੀ ਆਦੇ।
ਹੂੰ।
ਅੱਛਾ, ਇਹ ਤੋਂ ਪਹਿਲਾਂ ਵੀ ਹੈ ਨਾ ਜਿਹੜਾ ਅ, ਪ੍ਰਧਾਨ ਮੰਤਰੀ ਆਪਾਂ ਅ, ਕਹਿ ਦਈਏ ਵੀ ਆਵਾਸ ਯੋਜਨਾ ਦੇ ਤਹਿਤ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਮਕਾਨਾਂ ਦੇ ਪੈਸੇ ਮਿਲਦੇ ਹੁੰਦੇ ਆ, ਤੁਸੀਂ ਉਹ ਅਪਲਾਈ ਕੀਤਾ ਸੀਗਾ? ਆਪਦੇ ਪਿੰਡ ਦੀ ਪੰਚਾਇਤ ਦੇ ਨਾਲ ਗੱਲਬਾਤ ਕੀਤੀ, ਉਹ ਫਾਰਮ ਵਗੈਰਾ ਭਰੇ ਸੀਗੇ?
ਆਹ ਆਹੀ ਭਰਿਆ ਜੀ ਇਕੱਲਾ ਹੁਣ ਹੀ।
ਅੱਛਾ, ਹੁਣ ਭਰਿਆ।
ਹਾਂਜੀ, ਉਦੋਂ ਪਹਿਲਾਂ ਮੈਨੂੰ ਤਾਂ ਕਹਿੰਦੇ ਨਰੇਗਾ ਕਾਰਡ ਲਿਆਓ, ਉਹ ਮੇਰਾ ਹੈ ਨਹੀਂ ਸੀਗਾ ਜੀ।
ਹੂੰ।
ਫਿਰ ਫਿਰ ਮੈਂ ਉਦੋਂ ਬਾਅਦ 'ਚੋਂ ਮੈਂ ਕਿਹਾ ਰਹਿਣ ਹੀ ਦਿਓ ਜੀ।
ਹੂੰ। ਅੱਛਾ।
ਉਦੋਂ ਬਾਅਦ 'ਚੋਂ ਫਿਰ ਮੈਂ ਭਰਿਆ ਹੀ ਨਹੀਂ।
ਅੱਛਾ, ਠੀਕ ਹੈ। ਅੱਛਾ, ਅ, ਕੋਈ ਐ ਨਹੀਂ ਆ ਜਦੋਂ ਕੋਈ ਵੋਟਾਂ ਵੋਟਾਂ ਮੰਗਣ ਆਉਂਦਾ ਹੈਗਾ, ਉਹਨੂੰ ਨਹੀਂ ਪੁੱਛਿਆ ਹੈਗਾ, ਉਹਨੂੰ ਨਹੀਂ ਕਿਹਾ ਗਾ ਯਾਰ ਵੀ ਬਾਈ ਮੇਰਾ ਮਕਾਨ ਆ ਜਿਹੜਾ ਡਿੱਗਣ ਵਾਲਾ, ਪਹਿਲਾਂ ਤੋਂ ਹੀ ਪਤਾ ਹੁੰਦਾ ਆਪਾਂ ਨੂੰ ਵੀ ਇੱਕ ਪ- ਪਵਾ ਦਿਓ?
ਦਿਖਾਇਆ ਸੀਗਾ ਜੀ, ਮੈਂਬਰ ਨੂੰ ਦਿਖਾਇਆ ਸੀਗਾ, ਉਹ ਕਹਿੰਦੇ ਕੋਈ ਨਹੀਂ, ਕਹਿੰਦੇ ਕਰਾਂਗੇ, ਤੇ ਉਦੋਂ ਬਾਅਦ 'ਚ ਮੈਂ ਪੁੱਛਿਆ ਦੱਸਿਆ ਹੀ ਨਹੀਂ।
ਹੂੰ। ਹੂੰ। ਅੱਛਾ, ਇੱਥੋਂ ਸਰਪੰਚ ਸਾਹਿਬ ਨਾਲ ਵੀ ਨਹੀਂ ਗੱਲ ਕੀਤੀ ਕਦੇ ਤੁਸੀਂ?
ਸਰਪੰਚ ਸਾਹਿਬ ਨਾਲ ਬਾਤ ਇੱਕ ਵਾਰੀ ਕੀਤੀ ਗਈ ਜਦੋਂ ਆ ਮਕਾਨ ਲਿਖਾਉਂਦੇ ਸੀਗੇ, ਉਦੋਂ ਇਹ ਕਹਿੰਦੇ ਕਿ ਉਹ ਚਾਹੀਦਾ ਗਾ, ਨਰੇਗਾ ਕਾਰਡ ਚਾਹੀਦਾ ਗਾ।
ਹੂੰ। ਹੂੰ।
ਮੈਂ ਕਿਹਾ ਨਰੇਗਾ ਕਾਰਡ ਤਾਂ ਆਪਣੇ ਕੋਲੇ ਹੈ ਨਹੀਂ ਗਾ। ਫਿਰ ਫਿਰ ਉਹ ਇਹ ਤੋਂ ਬਾਅਦ 'ਚ ਮੈਂ ਗਿਆ ਹੀ ਨਹੀਂ ਗਾ ਇਹਨਾਂ ਕੋਲੇ।
ਅੱਛਾ। ਤੇ ਨਰੇਗਾ ਕਾਰਡ ਬਣਵਾ ਲੈਣਾ ਸੀ, ਕੀ ਦਿੱਕਤ ਆਈ ਨਰੇਗਾ ਕਾਰਡ ਬਣਾਉਣ 'ਚ?
ਐਂ ਸੀ ਨਹੀਂ, ਮੇਰੇ ਘਰ ਦੀ ਉੱਥੇ ਰਹਿੰਦੀ ਸੀਗੀ,
ਹੂੰ।
ਇਹਨੂੰ ਜਦੋਂ ਨੌਵਾਂ ਮਹੀਨਾ ਹੋ ਗਿਆ ਇਹਨੂੰ ਉੱਥੇ ਛੱਡ ਆਉਂਦਾ ਸੀਗਾ ਮੈਂ, ਤੇ ਉਦੋਂ ਬਾਅਦ 'ਚੋਂ ਗੱਲ ਹੋਈ ਸੀਗੀ ਸਰਪੰਚ ਸਾਹਿਬ ਨਾਲ।
ਹੂੰ। ਅੱਛਾ ਅੱਛਾ, ਹੁਣ ਬਾਲੇ ਖੜੇ ਕਰਕੇ ਕੀ ਕਰ ਰਹੇ ਹੋ ਤੁਸੀਂ ਇਹ?
ਇਹ ਇੱਥੇ ਪੈਣ ਵਾਸਤੇ ਬਣਾਉਂਦੇ ਜੀ, ਵੀ ਰਾਤ ਨੂੰ ਸਮਾਨ ਬਾਹਰ ਪਿਆ ਗਾ, ਜੇ ਹੁਣ ਮੈਂ ਚਾਚੇ ਤਾਏ ਦੇ ਘਰੇ ਜਾਂਦਾ ਤਾਂ ਸਮਾਨ ਚੱਕਿਆ ਜਾਊਗਾ ਘਰੋਂ, ਤਾਂ ਕਰਕੇ ਇੱਥੇ ਹੀ ਪੈਂਦੇ।
ਅੱਛਾ। ਹੂੰ। ਹੂੰ। ਅੱਛਾ। ਨਹੀਂ, ਇੱਥੋਂ ਤਾਂ ਕਿਹਨੇ ਸਮਾਨ ਚੱਕਣਾ ਕਿ ਹੋ ਜਾਂਦੀਆਂ ਚੋਰੀਆਂ ਤੁਹਾਡੇ?
ਹੋ ਜਾਂਦੀਆਂ ਜੀ, ਅੱਜ ਕੱਲ੍ਹ ਨਸ਼ੇ ਵਾਲੇ ਨਹੀਂ ਛੱਡਦੇ ਕੁਛ।
ਅੱਛਾ, ਨਸ਼ਾ ਵੀ ਹੈਗਾ ਤੁਹਾਡੇ ਪਿੰਡ? ਵਾ ਵਾ ਇੰਨੇ ਇੰਨੇ ਚੋਰ ਹੈਗੇ ਜਿਹੜੇ ਚੱਕਦੇ ਜਾਂਦੇ?
ਬਾਹਲਾ ਹੀ ਬਾਹਲਾ ਚੱਲੀ ਜਾਂਦਾ ਇੱਥੇ ਤਾਂ, ਆਮ ਵਾਲਾ ਕੰਮ ਹੀ ਹੈ ਜੀ।
ਅੱਛਾ। ਅੱਛਾ, ਨਹੀਂ ਕਹਿੰਦੇ ਸੀ ਵੀ ਸਰਕਾਰਾਂ ਨੇ ਨਸ਼ੇ ਤਾਂ ਬੰਦ ਕਰਤੇ ਬਈ।
ਨਹੀਂ, ਕੁਛ ਨਹੀਂ ਬੰਦ ਹੁੰਦਾ ਜੀ, ਇਹ ਤਾਂ ਬਸ ਕਹਿਣ ਦੀਆਂ ਗੱਲਾਂ ਸਾਰੀਆਂ।
ਅੱਛਾ। ਹੂੰ। ਨਹੀਂ, ਅ, ਤੁਸੀਂ ਮਜ਼ਦੂਰ ਹੋ, ਕਹਿੰਦੇ ਸੀਗੇ ਨਾ ਕੰਮੀਆਂ ਦੇ ਵਿਹੜੇ ਦੀ ਗੱਲ ਕਰਦੇ ਆ ਵੀ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਮਗਦਾ ਰਹੀਂ ਵੀ ਸੂਰਜਾ ਕੰਮੀਆਂ ਦੇ ਵਿਹੜੇ, ਵੀ ਇੱਕ ਨਵਾਂ ਬਦਲਾਵ ਆ ਜਾਊਗਾ ਇਸ ਸਰਕਾਰ ਦੇ ਨਾਲ। ਤੁਹਾਡੀ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਬਦਲਾਵ ਆਇਆ ਦਿਸਦਾ ਹੈਗਾ ਇਸ ਨਵੀਂ ਸਰਕਾਰ ਬਣਨ ਦੇ ਨਾਲ ਤੇਰੀ ਜ਼ਿੰਦਗੀ ਬਦਲ ਗਈ ਹੋਵੇ?
ਨਾ ਜੀ, ਕੋਈ ਜ਼ਿੰਦਗੀ ਨਹੀਂ ਬਦਲੀ, ਕੋਈ ਬਦਲਾਅ ਨਹੀਂ ਦਿਸਿਆ ਹੁਣ ਤਾਂ।
ਹੂੰ। ਕਿਵੇਂ ਲੱਗਦਾ ਹੈਗਾ ਪਹਿਲਾਂ ਵਾਲੀਆਂ ਸਰਕਾਰਾਂ ਦੇ ਮੁਕਾਬਲੇ ਇਹ ਚੰਗੀ ਲੱਗੀ ਜਾਂ ਮਾੜੀ ਲੱਗੀ ਇਹ ਵੀ?
ਇਹ ਤਾਂ ਮਾੜੀ ਲੱਗੀ ਆ ਜੀ, ਪਹਿਲਾਂ ਵਾਲੇ ਸਹੀ ਸੀਗੇ,
ਅੱਛਾ।
ਉਹਨਾਂ ਵਾਲੇ ਤਾਂ ਮਾੜੇ ਹੀ ਆ ਜੀ।
ਅੱਛਾ, ਠੀਕ ਹੈ। ਅੱਛਾ ਬਾਈ ਜੀ, ਇਹ ਦੱਸਿਓ ਕਿ ਹੁਣ ਆ ਜਿਹੜਾ ਅ, ਇਸ ਤੋਂ ਬਾਅਦ ਆ ਜਿਹੜਾ ਤੁਹਾਡੇ ਕੋਲੇ ਕੋਈ ਚਾਰ ਛਿੱਲੜ ਜੋੜੇ ਹੈਗੇ ਆ ਵੀ ਮਕਾਨ ਡਿੱਗ ਪਿਆ ਹੈ, ਜਾਂ ਹਾਲੇ ਕੋਈ ਵੀ ਤੁਹਾਡੇ ਕੋਲੇ ਅ, ਹੈ ਨੀ ਗਾ ਵੀ ਕੋਈ ਵੀ ਪੈਸਾ ਧੇਲਾ?
ਨਹੀਂ, ਇਸ ਟਾਈਮ ਤਾਂ ਕੁਛ ਵੀ ਨਹੀਂ ਗਾ ਜੀ।
ਹੂੰ।
ਹੁਣ ਹੌਲੀ ਹੌਲੀ ਕੰਮ ਕਰਾਂਗੇ, ਫਿਰ ਜੇ ਜੁੜਾਂਗੇ ਫਿਰ ਉਦੋਂ ਬਾਅਦ 'ਚ ਪਾਵਾਂਗੇ।
ਹੂੰ। ਅੱਛਾ, ਕੋਈ ਵੀਰ ਭਰਾ ਕੋਈ ਅ, ਆਪਣੇ ਰਿਸ਼ਤੇਦਾਰਾਂ ਤੋਂ ਉਹਨਾਂ ਤੋਂ ਕੋਈ ਮਦਦ ਵਗੈਰਾ ਨਹੀਂ ਮੰਗੀ ਵੀ ਮੇਰਾ ਕੋਠਾ ਖੜਾ ਕਰਾ ਦਿਓ?
ਨਹੀਂ ਜੀ, ਆਪਾਂ ਨਹੀਂ ਮੰਗੇ,
ਅੱਛਾ।
ਕਿਉਂਕਿ ਆਹ ਸਾਰੇ ਆਪ ਦੇ ਵਰਗੇ ਘਰ ਹੁੰਦੇ, ਤਾਂ ਕਰਕੇ ਆਪਾਂ ਮੰਗੇ ਨਹੀਂ ਕਿਸੇ ਤੋਂ।
ਹੂੰ। ਅੱਛਾ, ਠੀਕ ਹੈ। ਹੁਣ ਵੀ ਅ, ਇਸ ਵੀਡੀਓ ਦੇ ਥਰੂ ਕਿਸੇ ਨੂੰ ਹੈਲਪ ਦੇ ਲਈ ਕਹਿਣਾ ਚਾਹੋਗੇ ਜਾਂ ਆਪਦੇ ਆਪ ਹੀ ਤੁਹਾਨੂੰ ਲੱਗਦਾ ਹੈਗਾ ਵੀ ਕਿਤੇ ਨਾ ਕਿਤੇ ਕੋਈ ਗੱਲ ਨਹੀਂ ਆਪਦੇ ਦਮ ਖਮ 'ਤੇ ਖੜਾ ਕਰ ਲਾਂਗੇ ਮਕਾਨ?
ਇਰਾਦਾ ਤਾਂ ਹੀ ਹੈ ਜੀ ਆਪਦੇ ਦਮ 'ਤੇ।
ਅੱਛਾ, ਠੀਕ। ਸੋ ਦੋਸਤੋ, ਅ, ਇਹ ਸੀ ਗੱਲਬਾਤ ਇਸ ਵੀਰ ਦੇ ਨਾਲ। ਭਾਵੇਂ ਜੇਬ ਦੇ ਵਿੱਚ ਕਹਿੰਦਾ ਵੀ ਮੇਰੇ ਹਾਲਤੀ ਇੱਕ ਵੀ ਰੁਪਈਆ ਨਹੀਂਗਾ, ਪਰ ਦੇਖੋ ਕੋਸ਼ਿਸ਼ ਆ ਕਹਿੰਦਾ ਵੀ ਕਿਵੇਂ ਨਾ ਕਿਵੇਂ ਆਪਦੇ ਦਮਖਮ ਦੇ ਉੱਤੇ ਜਿਹੜਾ ਆਪਦਾ ਮਕਾਨ ਆ ਜਿਹੜਾ ਉਹ ਮੈਂ ਖੜਾ ਕਰ ਲੂੰਗਾ। ਪਰ ਫਿਰ ਵੀ ਇਹ ਜਿਹੜਾ ਇਸ ਵੀਰ ਦਾ ਫੋਨ ਨੰਬਰ ਆ ਜਿਹੜਾ ਉਹ ਅਸੀਂ ਸਕਰੀਨ ਦੇ ਉੱਤੇ ਤੁਹਾਡੇ ਨਾਲ ਮੈਂਸ਼ਨ ਕਰ ਰਹੇ ਹੈਗੇ ਆ, ਤੇ ਜੇਕਰ ਕਿਸੇ ਨੂੰ ਲੱਗਾ ਕਿ ਇਸ ਵੀਰ ਦੀ ਬਾਂਹ ਫੜਨੀ ਚਾਹੀਦੀ, ਕਿਉਂਕਿ ਅ, ਪਰਿਵਾਰ ਅ, ਇਸ ਦੀ ਹੈ ਜਿਹੜੀ ਪਤਨੀ ਵੀ ਹੈ ਜਿਹੜੀ ਉਹ ਪੇਕੇ ਭੇਜਣੀ ਪਈ ਹੈਗੀ ਆ, ਤੇ ਇੱਕ ਬੱਚਾ ਉਹਦਾ, ਤੇ ਪਰ ਵੀਰ ਆ ਜਿਹੜਾ ਉਹਨੂੰ ਐ ਹੈਗਾ ਵੀ ਇੱਥੋਂ ਘਰੋਂ ਕੋਈ ਸਮਾਨ ਨਾ ਚੱਕ ਕੇ ਲੈ ਜੇ। ਪਰ ਅੱਜ ਆ ਜਿਹੜਾ ਕਿਵੇਂ ਨਾ ਕਿਵੇਂ ਆਰਜੀ ਤੌਰ ਦੇ ਉੱਤੇ ਛੋਟੀ ਜਿਹੀ ਛੱਤ ਬਣਾ ਕੇ ਰਹਿਣ ਦੇ ਲਈ ਮਜਬੂਰ ਆ। ਤੇ ਜੇਕਰ ਕਿਸੇ ਨੂੰ ਲੱਗਾ ਕਿ ਇਸ ਦੀ ਮਦਦ ਕਰਨੀ ਚਾਹੀਦੀ, ਚਾਹੇ ਇਸ ਨੂੰ ਕੋਈ ਮਕਾਨ ਬਣਾ ਦੇ, ਤਾਂ ਤੁਹਾਨੂੰ ਦੱਸ ਦਈਏ ਕਿ ਇੱਟਾਂ ਹੈਗੀਆਂ ਪ੍ਰੋਪਰ, ਟੈਲਾਂ ਹੈਗੀਆਂ ਪ੍ਰੋਪਰ, ਬਸ ਥੋੜ੍ਹੀ ਜਿਹੀ ਸਹਾਇਤਾ ਦੀ ਇਸ ਨੂੰ ਜ਼ਰੂਰਤ ਆ। ਜੇਕਰ ਅ, ਸਰਕਾਰੀ ਫੰਡ ਤਾਂ ਪਤਾ ਨਹੀਂ ਕਦੋਂ ਮਿਲਣਾ ਕਦੋਂ ਨਹੀਂ ਮਿਲਣਾ ਹੈਗਾ, ਪਰ ਜੇਕਰ ਕੋਈ ਵੀਰ ਸੱਜਣ ਸੱਜਣ ਹੋਇਆ ਤਾਂ ਅ, ਸਾਡੇ ਵੱਲੋਂ ਇਹ ਗੁਜ਼ਾਰਿਸ਼ ਵੀ ਆ ਤੇ ਤੁਹਾਨੂੰ ਬੇਨਤੀ ਵੀ ਆ ਵੀ ਕਿਤੇ ਨਾ ਕਿਤੇ ਇਸ ਵੀਰ ਦੀ ਜਿਹੜੀ ਬਾਂਹ ਫੜੀ ਜਾਵੇ। ਸੋ ਅੱਜ ਦੇ ਲਈ ਇੰਨਾ ਹੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।